ਜਿਨ੍ਹਾਂ ਨੂੰ ਨਾ ਮਿਲਿਆ ਉਹਨਾਂ ਨੇ ਨਿਰਾਸ਼ ਹੋ ਕੇ ਇਨਕਾਰ ਕਰ ਦਿੱਤਾ, ਹੈ ਹੀ ਨਹੀਂ, ਹੈ ਹੀ ਨਹੀਂ। ਭਈ ਨਿਰਾਸੀ ਬਹੁਤ ਦਿਨ ਲਾਗੇ, ਬਹੁਤ ਦਿਨ ਹੋ ਗਏ ਸਾਧਨਾ ਕਰਦੇ, ਖੇਡ ਤੇ ਕੁਝ ਬਣੀ ਨਹੀਂ। ਇਹ ਨਿਰਾਸ਼ਾ ਬੜੇ ਬੜੇ ਉੱਚੇ ਕਰਮ ਕਰਨ ਵਾਲੇ, ਮਿਹਨਤ ਕਰਨ ਵਾਲੇ, ਤਪੱਸਿਆ ਸਾਧਨਾ ਕਰਨ ਵਾਲੇ, ਉਹਨਾਂ ਤੇ ਘਟਤ ਆਉਂਦੀ ਹੈ। ਰਸਤੇ ਦਾ ਇਹ ਵੀ ਇੱਕ ਪੜਾਅ ਹੈ ਕਿ ਨਿਰਾਸ਼ ਹੋ ਜਾਣਾ। ਸਾਰੇ ਤੇ ਨਹੀਂ, ਲੇਕਿਨ ਬਹੁਤੇ ਹੁੰਦੇ ਨੇ। ਫਕੀਰ ਹਾਫਿਜ਼ ਵੀ ਹੋਇਆ ਹੈ, ਕਹਿੰਦਾ ਸ਼ਬੇ ਤਾਰੀਕ ਬੀਮੇ ਮੌਜ ਗਰਦਾਬੇ ਚੁਨੀ ਆਇਲ, ਕੁਜਾ ਦਾਨੰਦੇ ਹਾਲੇ ਮਾਂ ਸੁਬਕ ਸਾਰਾਨੇ ਸਾਹਿਲਾ। ਈਰਾਨ ਦਾ ਇਹ ਸਭ ਤੋਂ ਵੱਡਾ ਫਕੀਰ ਹੈ ਹਾਫਿਜ਼। ਜਿਸ ਤਰ੍ਹਾਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਵਾਕ ਲੈਂਦੇ ਹਾਂ, ਦੀਵਾਨੇ ਹਾਫਿਜ਼ ਦਾ ਈਰਾਨੀ ਲੋਕ ਵਾਕ ਲੈ ਕੇ ਕੰਮ ਤੇ ਜਾਂਦੇ ਨੇ। ਦੁਕਾਨ ਦਾ ਮਹੂਰਤ ਕਰਨਾ ਹੈ, ਮਕਾਨ ਦਾ ਮਹੂਰਤ ਕਰਨਾ ਹੈ, ਯਾਤਰਾ ਤੇ ਜਾਣਾ ਹੈ, ਦੀਵਾਨੇ ਹਾਫਿਜ਼ ਦਾ ਵਾਕ ਲੈਂਦੇ ਨੇ, ਉਹਨੂੰ ਫਾਲ ਲੈਣਾ ਕਹਿੰਦੇ ਨੇ। ਯਾਨੀ ਇਤਨਾ ਸਤਿਕਾਰ ਹੈ, ਇਤਨਾ ਪੂਜਦੇ ਨੇ। ਉਹ ਕਹਿੰਦਾ ਸ਼ਬੇ ਤਾਰੀਕ, ਅੰਧੇਰੀ ਰਾਤ, ਮੈਨੂੰ ਦਿਖਾਈ ਕੁਛ ਨਹੀਂ ਦੇ ਰਿਹਾ, ਚੱਲ ਤੇ ਮੈਂ ਰਿਹਾ ਪਰ ਅੰਧੇਰੇ 'ਚ, ਮਿਹਨਤ ਤੇ ਮੈਂ ਬੜੀ ਕਰ ਰਿਹਾ, ਚੱਲਦਾ ਤੇ ਮੈਂ ਪਿਆ ਅੰਧੇਰੇ 'ਚ। ਸ਼ਬੇ ਤਾਰੀਕ ਬੀਮੇ ਮੌਜ ਗਰਦਾਬੇ ਚੁਨੀ ਆਇਲ, ਤੇ ਚੱਲਦਾ ਚੱਲਦਾ ਮੈਂ ਗਰਦਾਬ ਦੇ 'ਚ ਵੀ ਫਸ ਗਿਆ। ਪਾਣੀ ਜਿੱਥੇ ਗਰਦਿਸ਼ ਕਰੇ ਉਹਨੂੰ ਗਰਦਾਬ ਕਹਿੰਦੇ ਨੇ। ਗਰਦ ਆਬ, ਆਬ ਦੀ ਗਰਦਿਸ਼, ਪਾਣੀ ਦੀ ਗਰਦਿਸ਼। ਜਿੱਥੇ ਪਾਣੀ ਘੁੰਮਣ ਲੱਗ ਪਵੇ, ਘੁੰਮਣ ਗੇਰੀ ਜਿਸ ਨੂੰ ਅਸੀਂ ਕਹਿੰਦੇ ਹਾਂ, ਇਹਨੂੰ ਫਾਰਸੀ ਦੇ ਵਿੱਚ ਗਰਦਾਬ ਕਹਿੰਦੇ ਨੇ। ਆਬ ਦੀ ਗਰਦਿਸ਼, ਪਾਣੀ ਦੀ ਗਰਦਿਸ਼। ਕਹਿੰਦਾ ਇੱਕ ਤੇ ਅੰਧੇਰਾ, ਮੈਂ ਚੱਲ ਪਿਆ, ਦੂਜਾ ਦਰਿਆ ਦੀ ਘੁੰਮਣ ਘੇਰੇ 'ਚ ਫਸ ਗਿਆ, ਗਰਦਾਬ ਦੇ 'ਚ ਫਸ ਗਿਆ। ਨਾ ਉਰਾਰ ਦਿਖਾਈ ਦਿੰਦਾ ਨਾ ਪਾਰ, ਮੇਰੇ ਨਾਲ ਵੀ ਕੋਈ ਨਹੀਂ। ਕੁਜਾ ਦਾਨੰਦੇ ਹਾਲੇ ਮਾਂ ਸੁਬੁਕ ਸਾਰਾਨੇ ਸਾਹਿਲਾ। ਜਿਹੜੇ ਇਸ ਰਸਤੇ ਤੇ ਕਦੀ ਚੱਲੇ ਹੀ ਨਹੀਂ, ਉਹ ਕੀ ਜਾਣਨ? ਉਹ ਮੇਰੀ ਵਿਪਤਾ ਨੂੰ ਨਹੀਂ ਸਮਝ ਸਕਦੇ, ਉਹ ਮੇਰੀ ਪੀੜਾ ਨੂੰ ਨਹੀਂ ਸਮਝ ਸਕਦੇ। ਹੁਣ ਮੈਂ ਦੂਸਰਾ ਨੁਕਤਾ ਬਿਆਨ ਕਰਾਂ, ਜਿਤਨੀ ਪੀੜਾ ਚੋਂ ਸੰਤ ਭਗਤ ਫਕੀਰ ਲੰਘਦੇ ਨੇ, ਕੋਈ ਗ੍ਰਸਤੀ ਨਹੀਂ ਲੰਘਦਾ, ਕੋਈ ਦੁਨੀਆਦਾਰ ਬੰਦਾ ਨਹੀਂ ਲੰਘਦਾ।
ਕਿਉਂਕਿ ਚੱਲਣਾ ਤੇ ਅੰਧੇਰੇ 'ਚ ਹੀ ਪੈਂਦਾ ਹੈ। ਇਹ ਜਿਹੜੀ ਸੂਰਜ ਦੀ ਰੋਸ਼ਨੀ ਹੈ, ਇਹਦੇ 'ਚ ਤੇ ਸਿਰਫ ਪਦਾਰਥ ਦਿਖਾਈ ਦਿੰਦੇ ਨੇ, ਪਰਮਾਤਮਾ ਨਹੀਂ। ਸੰਸਾਰ ਦਿਖਾਈ ਦਿੰਦਾ, ਨਿਰੰਕਾਰ ਨਹੀਂ। ਉਹ ਤੇ ਅਨੁਭਵ ਪ੍ਰਕਾਸ਼ ਚਾਹੀਦਾ ਹੈ। ਹੁਣ ਪਹਿਲੇ ਪਹਿਲੇ ਅਨੁਭਵ ਪ੍ਰਕਾਸ਼ ਕਿੱਥੇ? ਚੱਲਣਾ ਤੇ ਅੰਧੇਰੇ 'ਚ ਪੈਂਦਾ ਹੈ, ਹਰ ਇੱਕ ਨੂੰ ਅੰਧੇਰੇ 'ਚ ਚੱਲਣਾ ਪੈਂਦਾ। ਸਮਝ ਤੇ ਕੁਝ ਵੀ ਨਹੀਂ, ਚੱਲਣਾ ਪੈਂਦਾ ਹੈ। ਸਮਝ ਤੇ ਕੁਝ ਵੀ ਨਹੀਂ, ਕਰਨਾ ਪੈਂਦਾ ਹੈ। ਇਸੇ ਵਾਸਤੇ ਇੰਜ ਵੀ ਆਖਿਆ ਜਾਂਦਾ ਹੈ, ਧਰਮ ਪਹਿਲੇ ਕਦਮ ਦੇ ਵਿੱਚ ਅੰਧ ਵਿਸ਼ਵਾਸ ਹੈ, ਬਲਾਈਂਡ ਫੇਥ ਹੈ। ਸ਼ਾਇਦ ਮੈਂ ਆਪ ਜੀ ਦੇ ਸਾਹਮਣੇ ਅਰਜ਼ ਕੀਤੀ ਹੈ ਕਿ ਨਹੀਂ, ਸਵਾਮੀ ਵਿਵੇਕਾਨੰਦ ਤੇ ਕਿਸੇ ਨੇ ਪ੍ਰਸ਼ਨ ਕੀਤਾ ਸੀ, ਸਵਾਮੀ ਜੀ ਕਿਆ ਮਨੁੱਖ ਲਈ ਲਾਜ਼ਮੀ ਹੈ ਬਲਾਈਂਡ ਫੇਥ? ਕਮ ਸੇ ਕਮ 15-20 ਭਾਸ਼ਾਵਾਂ ਦੇ ਗਿਆਨੀ ਸਨ ਸਵਾਮੀ ਵਿਵੇਕਾਨੰਦ। ਬਹੁਤ ਅੱਛੇ ਆਪਣੇ ਵਕਤ ਦੇ ਵਕਤਾ ਸਨ। ਹਰੇ ਰਾਮਾ ਹਰੇ ਕ੍ਰਿਸ਼ਨਾ ਜਿਹੜੀ ਲਹਿਰ ਹੈ, ਇੰਜ ਕਹਿ ਲਓ ਅਗਰ ਸਾਰੀ ਦੁਨੀਆ ਚੋਂ ਭਰਮਣ ਨਾ ਕਰਦੇ ਤੇ ਫੈਲਦੀ ਵੀ ਨਾ। ਸਵਾਮੀ ਰਾਮ ਕ੍ਰਿਸ਼ਨ ਪਰਮਹੰਸ ਦੇ ਵਿਚਾਰਾਂ ਨੂੰ ਵਿਵੇਕਾਨੰਦ ਨੇ ਫੈਲਾਇਆ ਦੂਰ ਦੂਰ ਤੱਕ, ਕਈ ਭਾਸ਼ਾਵਾਂ ਦਾ ਗਿਆਨੀ ਪੰਡਿਤ। ਅੱਜ ਰਾਏਪੁਰ ਦੇ ਵਿੱਚ ਕਿਸੇ ਨੇ ਪ੍ਰਸ਼ਨ ਕਰ ਦਿੱਤਾ, ਸਵਾਮੀ ਜੀ ਕਿਆ ਬਲਾਈਂਡ ਫੇਥ ਚਾਹੀਦਾ ਹੈ? ਅੰਧ ਵਿਸ਼ਵਾਸ ਜ਼ਰੂਰੀ ਹੈ? ਕਹਿਣ ਲੱਗੇ ਹਾਂ ਜ਼ਰੂਰੀ ਹੈ, ਪਰ ਇੱਕ ਸ਼ਰਤ ਹੈ, ਜਿਸ ਤੇ ਫੇਥ ਹੋਵੇ ਉਹ ਬਲਾਈਂਡ ਨਾ ਹੋਵੇ, ਜਿਸ ਤੇ ਭਰੋਸਾ ਹੋਵੇ ਉਹ ਅੰਧਾ ਨਾ ਹੋਵੇ। ਪਰਮਾਤਮਾ ਤੇ ਭਰੋਸਾ, ਜਿਸ ਤੇ ਭਰੋਸਾ ਹੈ ਉਹ ਤੇ ਪ੍ਰਕਾਸ਼ ਹੈ, ਪਰ ਜੋ ਭਰੋਸਾ ਕਰ ਰਿਹਾ ਹੈ ਉਹ ਅੰਧਾ ਹੈ। ਇਹ ਅਧੂਰੀ ਗੱਲ ਹੈ। ਇਹ ਬਹੁਤ ਕੀਮਤੀ ਗੱਲ ਕਹੇ ਗਏ। ਬਲਾਈਂਡ ਫੇਥ ਵੀ ਚਾਹੀਦਾ ਹੈ, ਪਰ ਜਿਸ ਤੇ ਫੇਥ ਹੋਵੇ ਉਹ ਅੰਧਾ ਨਾ ਹੋਵੇ, ਜਿਸ ਤੇ ਭਰੋਸਾ ਹੈ ਉਹ ਅੰਧਾ ਨਾ ਹੋਵੇ। ਭਰੋਸਾ ਕਰਨ ਵਾਲਾ ਅੰਧਾ ਹੈ ਤੇ ਕੋਈ ਗੱਲ ਨਹੀਂ, ਪਰ ਜਿਸ ਤੇ ਭਰੋਸਾ ਹੈ ਉਹ ਅੰਧਾ ਨਾ ਹੋਵੇ। ਉਹ ਭਟਕਦੇ ਹੋਏ ਦੀ ਬਾਂਹ ਪਕੜ ਲਏਗਾ, ਕਿਉਂਕਿ ਉਹ ਅੰਧਾ ਨਹੀਂ ਹੈ। ਉਹ ਭਟਕਦੇ ਹੋਏ ਦਾ ਵੀ ਦਾਮਨ ਪਕੜ ਲਏਗਾ। ਪਰ ਇੱਕ ਤੇ ਮਨੁੱਖ ਅੰਧਾ ਹੋਵੇ ਤੇ ਫਿਰ ਭਰੋਸਾ ਵੀ ਅੰਧੇ ਤੇ। ਇੱਕ ਤੇ ਜਿਸ ਤੇ ਭਰੋਸਾ ਹੈ ਉਹ ਭਟਕ ਰਿਹਾ ਹੈ, ਇੱਕ ਜੋ ਭਰੋਸਾ ਕਰ ਰਿਹਾ ਹੈ ਉਹ ਭਟਕ ਰਿਹਾ ਹੈ, ਤੇ ਦੋਵੇਂ ਹੀ ਭਟਕਦੇ ਪਏ ਨੇ।
ਮੈਂ ਅਰਜ਼ ਕਰਾਂ, ਜਿਸ ਪਰਮਾਤਮਾ ਨੂੰ ਜਾਣਿਆ ਨਹੀਂ, ਸਮਝਿਆ ਨਹੀਂ ਤੇ ਚੱਲਿਆ ਹੈ ਤੇ ਅੰਧ ਵਿਸ਼ਵਾਸ ਹਰ ਇੱਕ ਦਾ, ਚਾਹੇ ਹਿੰਦੂ ਹੈ, ਮੁਸਲਿਮ ਹੈ, ਸਿੱਖ ਹੈ, ਈਸਾਈ ਹੈ, ਪਹਿਲਾ ਕਦਮ ਤੇ ਅੰਧ ਵਿਸ਼ਵਾਸ ਹੈ। ਹਰ ਮਨੁੱਖ ਦਾ ਪਹਿਲਾ ਕਦਮ ਅੰਧ ਵਿਸ਼ਵਾਸ ਹੈ। ਲੇਕਿਨ ਅੰਦਰ ਉਸ ਨੂੰ ਇੱਕ ਇਹ ਦ੍ਰਿੜ ਵਿਸ਼ਵਾਸ ਹੋਣਾ ਚਾਹੀਦਾ ਹੈ, ਜਿਸ ਤੇ ਮੈਂ ਵਿਸ਼ਵਾਸ ਕਰ ਰਿਹਾ ਉਹ ਅੰਧਾ ਨਹੀਂ। ਉਹਨੂੰ ਮੇਰੇ ਅੰਧੇਪਣ ਦੀ ਸਮਝ ਹੈ, ਮੈਨੂੰ ਉਸ ਦੇ ਸੁਜਾਖੇਪਣ ਦੀ ਸਮਝ ਨਹੀਂ ਹੈ। ਮੈਂ ਲਫ਼ਜ਼ ਫਿਰ ਦੁਹਰਾਵਾਂ, ਉਸ ਨੂੰ ਮੇਰੇ ਅੰਧੇਪਣ ਦੀ ਸਮਝ ਹੈ, ਭਟਕਦੇ ਦੀ ਬਾਂਹ ਪਕੜ ਲੇਗਾ, ਸਮਝ ਹੈ। ਮੈਨੂੰ ਉਸ ਦੀ ਸਮਝ ਨਹੀਂ ਕਿਉਂਕਿ ਮੈਂ ਅੰਧਾ। ਸ਼ੁਰੂ ਸ਼ੁਰੂ 'ਚ ਹਰ ਇੱਕ ਮਨੁੱਖ ਜੋ ਚੱਲੇਗਾ ਅੰਧ ਵਿਸ਼ਵਾਸ ਹੈ, ਅੰਧੇ ਦਾ ਵਿਸ਼ਵਾਸ ਹੈ, ਅੰਧੇ ਦਾ ਚੱਲਣਾ ਹੈ। ਹਾਫਿਜ਼ ਉਸੇ ਦਾ ਜ਼ਿਕਰ ਕਰ ਰਿਹਾ ਹੈ। ਸ਼ਬੇ ਤਾਰੀਕ ਬੀਮੇ ਮੌਜ ਗਰਦਾਬੇ ਚੁਨੀ ਆਇਲ। ਐ ਖੁਦਾ, ਅੰਧੇਰਾ ਹੈ, ਤੇਰੀ ਕੱਖ ਸਮਝ ਨਹੀਂ ਮੈਨੂੰ, ਕੋਈ ਸਮਝ ਨਹੀਂ। ਰੋਜ਼ੇ ਵੀ ਰੱਖਦਾ ਪਿਆ, ਨਮਾਜ਼ ਵੀ ਪੜ੍ਹਦਾ ਪਿਆ, ਸਭ ਕੁਝ ਕਰਦਾ ਪਿਆ, ਕੋਈ ਸਮਝ ਨਹੀਂ, ਤੇਰੀ ਕੋਈ ਸਮਝ ਨਹੀਂ, ਚੱਲ ਪਿਆ। ਸ਼ਬੇ ਤਾਰੀਕ ਬੀਮੇ ਮੌਜ ਗਰਦਾਬੇ ਚੋਣੀ ਆਇਲ। ਪਰ ਮੈਂ ਗਰਦਾਬ ਦੇ ਚ ਵੀ ਫਸ ਗਿਆ, ਘੁੰਮਣ ਘੇਰੇ ਚ ਵੀ ਫਸ ਗਿਆ, ਸੰਸਾਰ ਦੇ ਦੁੱਖ ਸੁੱਖ ਦੇ ਚ ਵੀ ਫਸ ਗਿਆ, ਇੱਜ਼ਤ ਬੇਇੱਜ਼ਤੀ ਦੇ ਚ ਵੀ ਫਸ ਗਿਆ, ਨਫੇ ਨੁਕਸਾਨ ਦੇ ਚ ਵੀ ਫਸ ਗਿਆ। ਕਾਲ ਦੇ ਚ ਹਰ ਮਨੁੱਖ ਫਸਿਆ ਹੋਇਆ ਹੈ ਤੇ ਕਾਲ ਨੂੰ ਗੁਰਬਾਣੀ ਜਾਲ ਕਹਿੰਦੇ ਨੇ। ਤੇ ਕਾਲ ਦੇ ਚ ਕੀ ਹੈ? ਜਨਮ ਮਰਨ ਸੁੱਖ ਦੁੱਖ। ਸੁੱਖ ਦੀ ਲਾਲਸਾ ਦੇ ਚ ਮਨੁੱਖ ਫਸਿਆ ਹੋਇਆ ਹੈ, ਦੁੱਖਾਂ ਦੇ ਭੈ ਦੇ ਚ ਮਨੁੱਖ ਫਸਿਆ ਹੋਇਆ ਹੈ। ਜੀਵਨ ਦੀ ਲਾਲਸਾ ਦੇ ਚ ਮਨੁੱਖ ਫਸਿਆ ਹੋਇਆ ਹੈ, ਮਰਨ ਦੇ ਭੈ ਦੇ ਚ ਮਨੁੱਖ ਫਸਿਆ ਹੋਇਆ ਹੈ। ਇਹੀ ਕੁਛ ਹੈ। ਜਾਲੀ ਰੈਣ ਜਾਲ ਦਿਨ ਹੁਆ, ਜੇਤੀ ਘੜੀ ਫਾਈ ਤੇਤੀ। ਸਮਾਂ ਕੀ ਹੈ? ਦਿਨ ਤੇ ਰਾਤ ਮਨੁੱਖ ਇਸ ਦੇ ਚ ਫਸਿਆ ਹੋਇਆ ਹੈ, ਕਾਲ ਦੇ ਚ ਫਸਿਆ ਹੋਇਆ ਹੈ। ਤੇ ਕਾਲ ਦਾ ਫਸਣਾ ਕੀ ਹੈ? ਸੁੱਖ ਦੀ ਲਾਲਸਾ ਤੇ ਦੁੱਖ ਦਾ ਭੈ, ਜੀਵਨ ਦੀ ਲਾਲਸਾ ਤੇ ਮਰਨ ਦਾ ਭੈ, ਕਿਉਂਕਿ ਕਾਲ ਦੇ ਚ ਇਹੀ ਕੁਛ ਹੋ ਰਿਹਾ ਹੈ, ਸਮੇਂ ਦੇ ਚ ਇਹੀ ਕੁਛ ਹੋ ਰਿਹਾ ਹੈ।
ਤੋ ਕਿਵੇਂ ਉਹ ਅਵਸਥਾ ਮਿਲੇ, ਜੀਵਨ ਮਿਲੇ ਜਿਹਦੇ ਚ ਮਰਨ ਨਾ ਹੋਵੇ, ਐਸਾ ਸੁੱਖ ਮਿਲੇ ਜਿਹਦੇ ਚ ਦੁੱਖ ਨਹੀਂ ਹੈ, ਐਸਾ ਆਨੰਦ ਮਿਲੇ ਜਿਹਦੇ ਚ ਕਲੇਸ਼ ਨਹੀਂ ਹੈ, ਉਹ ਕਿਸ ਤਰ੍ਹਾਂ ਪ੍ਰਾਪਤ ਹੋਵੇ? ਉਹ ਅਕਾਲ ਵਿੱਚ ਪਹੁੰਚਦਿਆਂ ਪ੍ਰਾਪਤ ਹੋਵੇਗਾ। ਤੇ ਅਕਾਲ ਵਿੱਚ ਕਿਵੇਂ ਪਹੁੰਚੀਏ? ਕਰਮ ਕਰਤ ਹੋਵੇ ਨਹਿ ਕਰਮ, ਨਿਸ਼ਕਰਮ ਹੋ ਜਾਏ, ਕਿਉਂਕਿ ਪ੍ਰਮਾਤਮਾ ਨਿਸ਼ਕਰਮ ਹੈ, ਅਕਰਮ ਹੈ, ਅਧਰਮ ਹੈ। ਹੁਣੇ ਹੀ ਆਪ ਗੁਰੂ ਕੇ ਕੀਰਤਨੀਆਂ ਪਾਸੋਂ ਇੱਕ ਬੜਾ ਸੁੰਦਰ ਸ਼ਬਦ ਸਰਵਨ ਕਰ ਰਹੇ ਸੀ। ਏਕ ਦ੍ਰਿਸ਼ਟ ਕਰ ਸਮਸਰ ਜਾਣੇ ਜੋਗੀ ਕਹੀਏ ਸੋਈ। ਜੁੜਿਆ ਹੋਇਆ ਉਸ ਨੂੰ ਸਮਝੋ ਜਿਹਦੀ ਦ੍ਰਿਸ਼ਟੀ ਸਮ ਹੋ ਗਈ ਹੈ, ਸਮ ਦ੍ਰਿਸ਼ਟ ਹੋ ਗਿਆ, ਸਭ ਇੱਕ ਦਿਖਾਈ ਦਿੰਦਾ, ਦੂਜਾ ਤੀਜਾ ਚੌਥਾ ਨਹੀਂ ਦਿਖਾਈ ਦਿੰਦਾ, ਇੱਕ ਦਿਖਾਈ ਦਿੰਦਾ, ਸਮਦ੍ਰਿਸ਼ਟ ਹੋ ਗਿਆ। ਅਕਾਲ ਦੇ ਵਿੱਚ ਇੱਕ ਹੈ, ਕਾਲ ਦੇ ਵਿੱਚ ਦੋ ਨੇ, ਦੋ ਦਿਖਾਈ ਦਿੰਦੇ ਨੇ। ਸੁੱਖ ਸੁੱਖ ਦਿਖਾਈ ਦਿੰਦਾ ਹੈ, ਦੁੱਖ ਦੁੱਖ ਦਿਖਾਈ ਦਿੰਦਾ ਹੈ, ਜੀਵਨ ਜੀਵਨ ਦਿਖਾਈ ਦਿੰਦਾ ਹੈ, ਮਰਨ ਮਰਨ ਦਿਖਾਈ ਦਿੰਦਾ ਹੈ। ਇਹ ਵਿਸ਼ਾ ਆਪਣੇ ਆਪ ਦੇ ਵਿੱਚ ਇਤਨਾ ਗਹਿਰ ਗੰਭੀਰ ਹੈ, ਇਹਦੀਆਂ ਬਹੁਤੀਆਂ ਗਹਿਰਾਈਆਂ ਇੱਥੇ ਨਹੀਂ ਜਾਣਾ। ਦਿਮਾਗ ਦੀਆਂ ਨਸਾਂ ਹੀ ਢਿੱਲੀਆਂ ਹੋ ਜਾਂਦੀਆਂ ਨੇ, ਕਹਿਣ ਵਾਲੇ ਦੀਆਂ ਵੀ ਤੇ ਸੁਣਨ ਵਾਲੇ ਦੀਆਂ ਵੀ। ਅਕਰਮ ਹੈ, ਅਧਰਮ ਹੈ, ਪ੍ਰਭੂ ਦਾ ਕੋਈ ਧਰਮ ਨਹੀਂ ਹੈ, ਕੋਈ ਕਰਮ ਨਹੀਂ, ਕੁਝ ਵੀ ਨਹੀਂ ਕਰਦਾ। ਤੇ ਕਰਨ ਵਾਲਾ ਕਰਮ ਅਕਰਮ ਦੇ ਵਿੱਚ ਲੀਨ ਨਹੀਂ ਹੋ ਸਕਦਾ। ਜਾਂ ਮੈਂ ਇੰਜ ਕਹਿ ਦੇਵਾਂ, ਦੋ ਸ਼ਬਦ ਬਰਦਾਸ਼ਤ ਕਰ ਲੈਣਾ, ਧਾਰਮਿਕ ਮਨੁੱਖ ਉਸ ਦੇ ਵਿੱਚ ਕਿਸ ਤਰ੍ਹਾਂ ਲੀਨ ਹੋਵੇਗਾ ਜੋ ਹੈ ਹੀ ਅਧਾਰਮਿਕ? ਅਧਰਮ ਹੈ, ਪਰਮਾਤਮਾ ਦਾ ਕੋਈ ਧਰਮ ਨਹੀਂ। ਇੱਕ ਮਜ਼ਹਬੀ ਬੰਦਾ ਉਸ ਦੇ ਵਿੱਚ ਕਿਸ ਤਰ੍ਹਾਂ ਲੀਨ ਹੋਵੇਗਾ ਜਿਹਦਾ ਕੋਈ ਮਜ਼ਹਬ ਨਹੀਂ? ਨਮਸਤਸਤ ਅਜਬੇ ਨਮਸਤੰ ਅਮਜਬੇ, ਜਿਹਦਾ ਕੋਈ ਮਜ਼ਹਬ ਨਹੀਂ ਤੇ ਨਾ ਹੀ ਕਿਸੇ ਮਜ਼ਹਬ ਨੂੰ ਉਹ ਮੰਨਦਾ ਹੈ। ਨਾ ਉਹ ਹਿੰਦੂ ਹੈ, ਨਾ ਉਹ ਮੁਸਲਿਮ ਹੈ, ਨਾ ਉਹ ਸਿੱਖ ਹੈ, ਨਾ ਈਸਾਈ ਹੈ। ਮੈਂ ਫਿਰ ਅਰਜ਼ ਕਰ ਦਿਆਂ, ਮੁਲਤਾਨ ਦੇ ਨਵਾਬ ਨੇ ਜਦ ਪੁੱਛਿਆ ਤੂੰ ਕੌਣ ਹੈ, ਦੱਸ ਕੌਣ ਹੈ ਤੂੰ, ਸ਼ਮਸ ਤਬਰੇਜ਼ ਨੂੰ ਕਹਿੰਦੇ ਚੇ ਤਦਬੀਰੇ ਐ ਮੁਸਲਮਾਨਮ ਕਿ ਮਨ ਖੁਦ ਰਾ ਨਮੇਦਾਨਮ।
ਬੜੀ ਮੁੱਦਤ ਤੋਂ ਮੈਂ ਲੱਭ ਰਿਹਾ ਆਪਣੇ ਆਪ ਨੂੰ, ਮੈਂ ਕੌਣ ਹਾਂ, ਕੀ ਕਰਾਂ। ਬਹੁਤ ਕੁਝ ਲੱਭਿਆ, ਬਹੁਤ ਕੁਝ ਲੱਭਿਆ, ਆਪਣਾ ਆਪ ਨਹੀਂ ਲੱਭਿਆ। ਔਰ ਮਨੁੱਖ ਨੇ ਵੀ ਬਹੁਤ ਕੁਝ ਖੋਜਿਆ, ਆਪਣੇ ਨੂੰ ਨਹੀਂ ਖੋਜਿਆ। ਇਸ ਵਾਸਤੇ ਆਪਣੀ ਕੋਈ ਜਾਣਕਾਰੀ ਨਹੀਂ, ਬਾਕੀ ਮਨੁੱਖ ਕੋਲ ਬੜੀ ਜਾਣਕਾਰੀ ਹੈ। ਇੱਕ ਸਾਇੰਟਿਸਟ ਪਦਾਰਥ ਦੇ ਸੰਬੰਧ ਵਿੱਚ ਬਹੁਤ ਕੁਝ ਜਾਣਦਾ ਹੈ, ਯਕੀਨ ਜਾਣੋ ਜੀਵਨ ਚੇਤਨਾ ਦੇ ਸੰਬੰਧ ਵਿੱਚ ਕੁਝ ਵੀ ਨਹੀਂ ਜਾਣਦਾ, ਕੁਝ ਵੀ ਨਹੀਂ ਜਾਣਦਾ। ਇੱਕ ਚੋਟੀ ਦਾ ਸਾਇੰਟਿਸਟ ਬਾਹਰ ਦੇ ਸੰਬੰਧ ਵਿੱਚ ਬਹੁਤ ਕੁਝ ਜਾਣਦਾ ਹੈ, ਆਪਣੇ ਸੰਬੰਧ ਵਿੱਚ ਬਿਲਕੁਲ ਕੁਝ ਵੀ ਨਹੀਂ ਜਾਣਦਾ। ਅਗਰ ਕਿਧਰੇ ਜਾਣਦਾ ਤੇ ਸੰਤ ਹੋ ਜਾਣਾ ਸੀ, ਫਿਰ ਨਿਰਾ ਸਾਇੰਟਿਸਟ ਨਹੀਂ ਰਹਿਣਾ ਸੀ, ਬ੍ਰਹਮ ਗਿਆਨੀ ਹੋ ਜਾਣਾ ਸੀ, ਫਿਰ ਪਰਮਾਤਮਾ ਦਾ ਰੂਪ ਹੋ ਜਾਣਾ ਸੀ। ਚੇ ਤਦਬੀਰੇ ਐ ਮੁਸਲਮਾਨਮ ਕੇ ਮਨ ਖੁਦ ਰਾ ਨਮੇਦਾਨਮ। ਐ ਮੁਸਲਮਾਨੋ, ਮੈਂ ਨਹੀਂ ਜਾਣਦਾ ਮੈਂ ਕੌਣ ਆ। ਨਾ ਤਰਸਾਓ ਯਹੂਦੀਅਮ ਨਾ ਗਿਬਰਮ ਨਾ ਮੁਸਲਮਾਨਮ। ਮੈਂ ਈਸਾਈ ਨਹੀਂ ਹਾਂ, ਮੈਂ ਆਤਿਸ਼ ਪ੍ਰਸਤ ਪਾਰਸੀ ਵੀ ਨਹੀਂ ਹਾਂ। ਔਰ ਐ ਮੁਸਲਮਾਨੋ, ਇਹ ਵੀ ਜਾਣ ਲਓ ਕਿ ਮੈਂ ਮੁਸਲਮਾਨ ਵੀ ਨਹੀਂ ਹਾਂ, ਮੈਂ ਯਹੂਦੀ ਵੀ ਨਹੀਂ ਹਾਂ। ਨਾ ਤਰਸਾਓ ਯਹੂਦੀਅਮ ਨਾ ਗਿਬਰਮ ਨਾ ਮੁਸਲਮਾਨਮ। ਮੁਲਤਾਨ ਦੇ ਨਵਾਬ ਨੇ ਕਿਹਾ, ਜਮਿਆ ਤੂੰ ਇਰਾਕ ਦੇ ਚਾਹੇ ਤੇ ਪਾਲਨ ਪੋਸ਼ਣਾ ਤੇਰੀ ਈਰਾਨ ਦੇ ਚ ਹੋਈ ਹੈ, ਦੋਵੇਂ ਮੁਲਕ ਇਸਲਾਮੀ ਨੇ, ਔਰ ਇਸ ਹਿਸਾਬ ਨਾਲ ਤੂੰ ਮੁਸਲਮਾਨ ਹੈ, ਕਿਵੇਂ ਕਹਿ ਰਿਹਾ ਮੈਂ ਮੁਸਲਮਾਨ ਨਹੀਂ ਹਾਂ? ਇਰਾਕ 'ਚ ਜਮਿਆ ਤੂੰ ਔਰ ਤਬਰੇਜ਼ ਈਰਾਨ ਦੇ ਸ਼ਹਿਰ ਵਿੱਚ ਤੂੰ ਪਲਿਆ ਤੇ ਪੋਸਿਆ, ਆਇਆ ਈਰਾਨ ਤੋਂ ਹੈ, ਕਿਸ ਤਰ੍ਹਾਂ ਕਹਿ ਰਹੇ ਹੈ ਕਿ ਮੈਂ ਮੁਸਲਮਾਨ ਨਹੀਂ ਹਾਂ? ਪਤਾ ਹੁਣ ਇਹ ਕੀ ਕਹਿੰਦਾ ਹੈ? ਨਾ ਅਜ਼ ਮੁਲਕੇ ਇਰਾਕੀ ਨਾ ਅਜ਼ ਖਾਕੇ ਖੁਰਾਸਾਨਮ, ਨਾ ਸ਼ਰਕੀਅਮ ਨਾ ਗਰਬੀਅਮ ਨਾ ਬੁਹੈਰੀਅਮ ਨਾ ਤਰੀਅਮ, ਨਾ ਅਜ਼ ਮੁਲਕੇ ਇਰਾਕੀ ਨਾ ਅਜ਼ ਖਾਕੇ ਖੁਰਾਸਾਨਮ। ਮੇਰਾ ਮੁਲਕ ਇਰਾਕ ਨਹੀਂ ਹੈ ਔਰ ਮੈਂ ਖੁਰਾਸਾਨ ਦੀ ਮਿੱਟੀ ਦਾ ਵੀ ਬਣਿਆ ਹੋਇਆ ਨਹੀਂ ਹਾਂ, ਈਰਾਨ ਦਾ ਸੂਬਾ। ਔਰ ਮੈਂ ਪੂਰਬੀ ਵੀ ਨਹੀਂ ਹਾਂ, ਪੱਛਮੀ ਵੀ ਨਹੀਂ ਹਾਂ। ਮੈਂ ਪੂਰਬ ਦਾ ਰਹਿਣ ਵਾਲਾ ਨਹੀਂ, ਮੈਂ ਪੱਛਮ ਦਾ ਰਹਿਣ ਵਾਲਾ ਨਹੀਂ। ਨਾ ਸ਼ਰਕੀਅਮ ਨਾ ਗਰਬੀਅਮ ਨਾ ਬੁਹੇਰੀਅਮ ਨਾ ਤਰੀਅਮ, ਨਾ ਹੀ ਮੈਂ ਜ਼ਮੀਨ ਦਾ ਬਾਸ਼ਿੰਦਾ ਤੇ ਨਾ ਹੀ ਮੈਂ ਪਾਣੀ ਦੇ ਚ ਰਹਿਣ ਵਾਲਾ। ਨਾ ਮੈਂ ਪੂਰਬੀ ਹਾਂ ਨਾ ਮੈਂ ਪੱਛਮੀ ਹਾਂ।
ਨਾ ਮੇਰਾ ਮੁਲਕ ਇਰਾਕ ਹੈ, ਨਾ ਹੀ ਮੈਂ ਈਰਾਨੀ ਹਾਂ। ਔਰ ਸੁਣ ਲਓ, ਨਾ ਹੀ ਮੈਂ ਮੁਸਲਮਾਨ ਹਾਂ, ਨਾ ਹੀ ਮੈਂ ਯਹੂਦੀ ਹਾਂ, ਨਾ ਹੀ ਈਸਾਈ ਹਾਂ ਤੇ ਨਾ ਹੀ ਪਾਰਸੀ ਹਾਂ। ਜਦ ਕਿਸੇ ਦੇ ਅੰਦਰ ਵੀ ਝਲਕ ਪੈਦਾ ਹੁੰਦੀ ਹੈ, ਨਮਸਤਸਤ ਅਜਬੇ ਨਮਸਤੰ ਅਮਜਬੇ, ਨਮਸਕਾਰ ਹੈ ਪ੍ਰਭੂ ਤੈਨੂੰ, ਤੇਰਾ ਕੋਈ ਮਜ਼ਹਬ ਨਹੀਂ, ਤੇਰਾ ਕੋਈ ਕਰਮ ਨਹੀਂ, ਤੇਰਾ ਕੋਈ ਧਰਮ ਨਹੀਂ, ਅਕਰਮ ਹੈ, ਅਧਰਮ ਹੈ। ਔਖੇ ਹੋ ਕੇ ਨਵਾਬ ਨੇ ਕਿਹਾ, ਮਨੁੱਖ ਤੇ ਹੈ ਨਾ ਤੂੰ, ਖਾਕ ਤੋਂ ਬਣਿਆ, ਪਾਣੀ ਤੋਂ ਬਣਿਆ, ਮਿੱਟੀ ਤੋਂ ਬਣਿਆ, ਅਗਨੀ ਤੋਂ ਬਣਿਆ, ਤੱਤਾਂ ਦੀ ਬਨਾਵਟ ਹੈ, ਮਨੁੱਖ ਤੇ ਹੈ, ਇਹ ਕਿਸ ਤਰ੍ਹਾਂ ਮੰਨ ਲਈਏ ਤੇਰਾ ਮੁਲਕ ਇਰਾਕੀ ਨਹੀਂ ਹੈ, ਤੂੰ ਈਰਾਨੀ ਨਹੀਂ ਹੈ, ਤੂੰ ਮੁਸਲਮਾਨ ਨਹੀਂ ਹੈ, ਮਨੁੱਖ ਹੋ ਕੇ ਇਹ ਤੂੰ ਕਿਸ ਤਰ੍ਹਾਂ ਕਹਿ ਸਕਦਾ ਹੈ? ਹੁਣ ਸ਼ਮਸ ਤਬਰੇਜ਼ ਕਹਿੰਦੇ, ਤੈਨੂੰ ਭੁਲੇਖਾ ਲੱਗ ਰਿਹਾ ਨਵਾਬ, ਮੈਂ ਮਨੁੱਖ ਵੀ ਨਹੀਂ ਹਾਂ। ਨਾ ਅਜ਼ ਆਬਮ, ਨਾ ਅਜ਼ ਖਾਕਮ, ਨਾ ਅਜ਼ ਆਤਿਸ਼, ਨਾ ਅਜ਼ ਹਵਾ। ਮੈਂ ਖਾਕ ਵੀ ਨਹੀਂ ਹਾਂ, ਮੈਂ ਆਤਿਸ਼ ਅਗਨੀ ਵੀ ਨਹੀਂ ਹਾਂ, ਬਾਦ ਮੈਂ ਹਵਾ ਵੀ ਨਹੀਂ ਹਾਂ। ਤੈਨੂੰ ਐਵੇਂ ਭੁਲੇਖਾ ਲੱਗ ਰਿਹਾ। ਮੈਂ ਇਹ ਤੱਤ ਨਹੀਂ ਹਾਂ। ਨਾ ਤਨ ਬਾਸ਼ਦ, ਨਾ ਜਾਂ ਬਾਸ਼ਦ, ਨਾ ਜਾਨਮ ਇਸ਼ਕੇ ਜਾਨਾਨਮ। ਮੈਂ ਇਹ ਤਨ ਵੀ ਨਹੀਂ ਹਾਂ ਜੋ ਤੂੰ ਦੇਖ ਰਿਹਾ, ਔਰ ਇਸ ਤਨ ਦੇ ਚ ਜਿਹੜੇ ਸਵਾਸ ਪਏ ਚੱਲਦੇ ਨੇ, ਮੈਂ ਇਹ ਵੀ ਨਹੀਂ ਹਾਂ। ਜਿਹੜਾ ਦਿਲ ਪਿਆ ਧੜਕਦਾ, ਮੈਂ ਇਹ ਵੀ ਨਹੀਂ ਹਾਂ। ਨਾ ਤਨ ਬਾਸ਼ਦ, ਨਾ ਜਾਂ ਬਾਸ਼ਦ, ਨਾ ਬਾਸ਼ਦ ਇਸ਼ਕ ਜਾਨਾਨਮ। ਇਸ ਤਨ ਦੇ ਚ ਜਿਹੜੀ ਜਾਨ ਸਵਾਸ ਪਏ ਚੱਲਦੇ ਨੇ, ਇਹ ਨਵਾਬ ਮੈਂ ਇਹ ਵੀ ਨਹੀਂ ਹਾਂ। ਇਸ ਤਰ੍ਹਾਂ ਦੀ ਜਾਨ ਪ੍ਰਮਾਤਮਾ ਦੀ ਨਹੀਂ ਹੈ, ਖੁਦਾ ਦੀ ਨਹੀਂ ਹੈ। ਉਹਦੇ ਇਸ ਤਰ੍ਹਾਂ ਦੇ ਕੋਈ ਸਵਾਸ ਨਹੀਂ ਚੱਲਦੇ। ਅਗਰ ਇਸ ਤਰ੍ਹਾਂ ਦੇ ਸਵਾਸ ਚੱਲਦੇ ਨੇ ਤਾਂ ਫਿਰ ਉਹ ਤੇ ਮਨੁੱਖ ਹੋ ਗਿਆ, ਵਿਅਕਤੀ ਹੋ ਗਿਆ। ਤੇ ਜੇ ਵਿਅਕਤੀ ਹੋ ਗਿਆ ਤੇ ਫਿਰ ਜੰਮਿਆ ਹੋਵੇਗਾ, ਜਵਾਨ ਵੀ ਹੋਇਆ ਹੋਵੇਗਾ, ਬੁੱਢਾ ਵੀ ਹੋਇਆ ਹੋਵੇਗਾ, ਤੇ ਫਿਰ ਮੌਤ ਵੀ ਹੋਵੇਗੀ। ਨਹੀਂ, ਇਸ ਕਿਰਿਆ ਦੇ ਚੋਂ ਪ੍ਰਭੂ ਨਹੀਂ ਲੰਘਦਾ। ਨਾ ਤਨ ਬਾਸ਼ਦ, ਨਾ ਜਾਂ ਬਾਸ਼ਦ, ਨਾ ਬਾਸ਼ਦ ਇਸ਼ਕ ਜਾਨਾਨਮ। ਫਿਰ ਤੂੰ ਕੀ ਹੈ? ਚਲ ਤੂੰ ਦੱਸ, ਇਹ ਤੂੰ ਸਭ ਕੁਝ ਨਹੀਂ ਹੈ ਜੋ ਅਸੀਂ ਤੈਨੂੰ ਮੰਨਦੇ ਹਾਂ ਤੇ ਜਾਣਦੇ ਹਾਂ। ਚਲੋ ਹੁਣ ਤੂੰ ਹੀ ਦੱਸ ਕੀ ਹੈ? ਕਹਿੰਦਾ, ਦੋਈ ਰਾ ਚੋਂ ਬਦਰ ਕਰਦਮ, ਦੋ ਆਲਮ ਰਾ ਯਕੇ ਦੀਦਮ।
ਦੋਈ ਰਾ ਚੋਂ ਬਦਰ ਕਰਦਮ ਦੋ ਆਲਮ ਰਾ ਯਕੇ ਦੀਦਮ। ਇੱਕ ਹਾਂ, ਇੱਕ ਦਿਖਾਈ ਦੇ ਰਿਹਾ, ਇੱਕ ਦੇ ਚ ਜੀ ਰਿਹਾ, ਉਹ ਇੱਕ ਕੀ ਹੈ, ਉਹ ਹੁਣ ਮੈਂ ਨਹੀਂ ਕੁਝ ਕਹਿ ਸਕਦਾ, ਨਹੀਂ ਕਹਿ ਸਕਦਾ। ਚੁੱਪ। ਦੋਈ ਰਾ ਚੋਂ ਬਦਰ ਕਰਦਮ ਦੋ ਆਲਮ ਰਾ ਯਕੇ ਦੀਦਮ। ਗੂੰਗੇ ਮਹਾ ਅੰਮ੍ਰਿਤ ਰਸ ਚਾਖਿਆ, ਪੂਛੇ ਕਹਿਨ ਨਾ ਜਾਈਓ। ਨਵਾਬ ਤੇ ਗੱਲ ਸਮਝਿਆ ਨਾ, ਉਹਨੂੰ ਚਿੜ ਹੋ ਗਈ। ਉਹਨੇ ਆਖਿਆ, ਕਹਿੰਦਾ ਤਨ ਨਹੀਂ ਆ ਮੈਂ, ਇਹਦੀ ਪੁੱਠੀ ਖੱਲ ਲਾਓ। ਆਪ ਸੁਣ ਕੇ ਹੈਰਾਨ ਹੋਵੋਗੇ, ਇਸੇ ਫਕੀਰ ਦੀ ਪੁੱਠੀ ਖੱਲ ਲਾਈ ਗਈ ਮੁਲਤਾਨ ਦੇ ਵਿੱਚ। ਔਰ ਹੱਸਦਾ ਰਿਹਾ ਇਹ ਫਕੀਰ ਔਰ ਕਹਿੰਦਾ ਰਿਹਾ, ਨਵਾਬ ਤੈਨੂੰ ਭੁਲੇਖਾ ਹੈ, ਮੈਂ ਤਨ ਨਹੀਂ ਹਾਂ। ਤੇ ਨਵਾਬ ਕਹਿੰਦਾ ਰਿਹਾ, ਤੇਰੀ ਖੱਲ ਲਾਵਾਂਗੇ ਫਿਰ ਤੈਨੂੰ ਪਤਾ ਚੱਲੇਗਾ ਤੂੰ ਤਨ ਹੈ ਕਿ ਨਹੀਂ, ਮਨੁੱਖ ਹੈ ਕਿ ਨਹੀਂ, ਇਰਾਕੀ ਹੈ ਕਿ ਨਹੀਂ, ਤੂੰ ਈਰਾਨੀ ਹੈ ਕਿ ਨਹੀਂ, ਤੂੰ ਮੁਸਲਮਾਨ ਹੈ ਕਿ ਨਹੀਂ। ਸ਼ਮਸ ਤਬਰੇਜ਼ ਕਹਿੰਦਾ ਇਹ ਵੀ ਕਰਕੇ ਦੇਖ ਲਓ। ਇਸ ਫਕੀਰ ਦੀ ਪੁੱਠੀ ਖੱਲ ਲਾਈ ਗਈ ਔਰ ਇਸਨੇ ਬੜੀ ਕੀਮਤੀ ਗੱਲ ਕਹੀ, ਆਦਮ ਨਾ ਬੂਦੋ ਮਨ ਬੂਦਮ। ਐ ਬਾਦਸ਼ਾਹ, ਐ ਨਵਾਬ, ਅਜੇ ਤੇ ਕੁਛ ਵੀ ਨਹੀਂ ਸੀ, ਮੈਂ ਹੈ ਸੀ। ਇਹ ਮਨੁੱਖ ਵੀ ਨਹੀਂ ਸਨ, ਮੈਂ ਹੈ ਸੀ। ਆਦਮ ਨਾ ਬੂਦੋ ਮਨ ਬੂਦਮ, ਹਵਾ ਨਾ ਬੂਦੋ ਮਨ ਬੂਦਮ। ਹਵਾ ਕਹਿੰਦੇ ਨੇ ਮਾਇਆ ਨੂੰ, ਹਵਾ ਨਹੀਂ, ਹਵਾ ਅਰਬੀ ਭਾਸ਼ਾ ਦਾ ਲਫ਼ਜ਼ ਹੈ, ਹਵਾ ਮਾਇਆ। ਮਾਇਆ ਦੀ ਵਿਆਖਿਆ ਇੰਜ ਹੈ ਜੋ ਦਿਖਾਈ ਵੀ ਦੇਵੇ ਤੇ ਪ੍ਰਭਾਵਿਤ ਵੀ ਕਰੇ ਤੇ ਪਕੜੇ ਤੇ ਹੱਥੋਂ ਨਿਕਲ ਜਾਏ। ਜੈਸੇ ਜੀਵਨ ਹੈ, ਜ਼ਿੰਦਗੀ ਹੈ, ਦਿਖਾਈ ਵੀ ਦਿੰਦੀ ਹੈ, ਪ੍ਰਭਾਵਿਤ ਵੀ ਕਰਦੀ ਹੈ, ਪਰ ਹੱਥੋਂ ਨਿਕਲ ਜਾਂਦੀ ਹੈ। ਬਚਪਨ ਨੂੰ ਪਕੜੋ, ਬਚਪਨਾ ਹੱਥੋਂ ਨਿਕਲ ਜਾਂਦਾ ਹੈ। ਜਵਾਨੀ ਨੂੰ ਪਕੜੋ, ਜਵਾਨੀ ਹੱਥੋਂ ਨਿਕਲ ਜਾਂਦੀ ਹੈ। ਬੁਢੇਪੇ ਨੂੰ ਪਕੜੋ, ਇਹ ਨਿਕਲ ਜਾਂਦਾ ਹੈ। ਜੀਵਨ ਹੱਥੋਂ ਨਿਕਲ ਜਾਂਦਾ ਹੈ। ਤੇ ਜਦ ਜੀਵਨ ਹੀ ਹੱਥ ਚੋਂ ਨਿਕਲ ਜਾਂਦਾ ਹੈ ਤੇ ਹੱਥ ਦੇ ਵਿੱਚ ਜੋ ਕੁਝ ਵੀ ਹੋਵੇਗਾ ਸਭ ਨਿਕਲੇਗਾ, ਕੁਝ ਵੀ ਨਹੀਂ ਰਹਿੰਦਾ, ਕੁਝ ਵੀ ਨਹੀਂ ਰਹਿੰਦਾ। ਜਦ ਜੀਵਨ ਹੀ ਨਹੀਂ ਰਹਿੰਦਾ ਤਾਂ ਬਾਕੀ ਕੀ ਰਹੇਗਾ? ਨੈਣੋ ਦੇਖਤ ਇਹ ਜਗ ਜਾਈ, ਜੋ ਦਿਖਾਈ ਵੀ ਦੇਵੇ ਤੇ ਪ੍ਰਭਾਵਿਤ ਵੀ ਕਰੇ ਤੇ ਪਕੜੀਏ ਤੇ ਹੱਥ ਦੇ ਚ ਨਾ ਹੋਵੇ, ਜਿਵੇਂ ਹਵਾ ਨੂੰ ਮੁੱਠੀ ਦੇ ਚ ਬੰਦ ਕਰੀਏ ਤੇ ਨਿਕਲ ਜਾਂਦੀ ਹੈ। ਇਹਨੂੰ ਇਸਲਾਮੀ ਦੁਨੀਆ 'ਚ ਕਹਿੰਦੇ ਨੇ ਹਵਾ, ਸਾਡੇ ਵਿੱਚ ਕਹਿੰਦੇ ਨੇ ਮਾਇਆ, ਜੋ ਦਿਖਾਈ ਵੀ ਦੇਵੇ ਤੇ ਪ੍ਰਭਾਵਿਤ ਵੀ ਕਰੇ ਔਰ ਬੜੀ ਉਸ ਦੀ ਲੀਲਾ ਵੀ ਹੋਵੇ ਤੇ ਪਕੜੀਏ ਤੇ ਹੱਥ ਦੇ ਚ ਨਾ ਹੋਵੇ। ਕਿਸੇ ਵੀ ਸੁੱਖ ਨੂੰ ਤੁਸੀਂ ਹੱਥ ਦੇ ਚ ਪਕੜਨ ਦੀ ਕੋਸ਼ਿਸ਼ ਕਰੋ, ਦੁੱਖ ਦੇ ਚ ਬਦਲ ਜਾਂਦਾ ਹੈ। ਜਵਾਨੀ ਨੂੰ ਪਕੜਨ ਦੀ ਕੋਸ਼ਿਸ਼ ਕਰੋ, ਬੁਢੇਪੇ 'ਚ ਬਦਲ ਜਾਂਦੀ ਹੈ। ਇਹ ਤੇ ਇੱਕ ਉਦਾਹਰਣ ਹੈ ਨਾ, ਜ਼ਿੰਦਗੀ ਨੂੰ ਪਕੜਨ ਦੀ ਕੋਸ਼ਿਸ਼ ਕਰੋ, ਜ਼ਿੰਦਗੀ ਹੱਥੋਂ ਨਿਕਲ ਜਾਂਦੀ ਹੈ। ਜਦ ਜ਼ਿੰਦਗੀ ਨਿਕਲ ਜਾਂਦੀ ਹੈ ਤਾਂ ਬਾਕੀ ਕਿਹੜੀ ਚੀਜ਼ ਹੱਥ 'ਚ ਰਹੇਗੀ, ਕੀ ਰਹੇਗਾ? ਇਹ ਫਕੀਰ ਕਹਿੰਦਾ ਹਵਾ ਨਾ ਬੂਦੋ ਮਨ ਬੂਦਮ, ਇਹ ਮਾਇਆ ਰੂਪੀ ਸੰਸਾਰ ਨਹੀਂ ਸੀ, ਇਹ ਨਵਾਬ ਮੈਂ ਹੈ ਸੀ। ਇਹ ਕਸ ਨਾ ਬੂਦੋ ਮਨ ਬੁਦਮ ਮਨ ਆਸ਼ਿਕੇ ਦੇਰੀਨਾਮ, ਇਹ ਕੁਛ ਵੀ ਨਹੀਂ ਸੀ, ਮੈਂ ਉਹ ਆ, ਮੈਂ ਮਾਇਆ ਵੀ ਨਹੀਂ ਆ, ਤਨ ਤੇ ਮਾਇਆ ਮੈਂ ਨਹੀਂ ਹਾਂ, ਮੈਂ ਜਗਤ ਦਾ ਹਿੱਸਾ ਹੀ ਨਹੀਂ ਹਾਂ। ਹੁਣ ਜਿਸ ਦੁਨੀਆ ਦੀ ਗੱਲ ਕਰ ਰਿਹਾ ਹੈ, ਜਿੰਨੇ ਅਹਿਲਕਾਰ ਸਨ ਤੇ ਨਵਾਬ, ਉਹਨੇ ਕਿਹਾ ਪਾਗਲ ਹੈ, ਪਾਗਲ ਹੈ। ਸਾਰੇ ਹੀ ਬਨਾਰਸ ਦੇ ਵਾਸੀਆਂ ਨੇ ਕਬੀਰ ਨੂੰ ਪਾਗਲ ਕਹਿ ਦਿੱਤਾ ਸੀ। ਲੋਗ ਕਹੇ ਕਬੀਰ ਬੌਰਾਨਾ, ਲੋਕ ਕੀ ਆਖਦੇ ਹਨ, ਬੌਰਾ ਹੈ, ਪਾਗਲ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਕ ਦਿਨ ਪ੍ਰਸੰਨ ਹੋਏ ਨੇ ਨੰਦ ਲਾਲ ਤੇ, ਤੇ ਕਹਿੰਦੇ ਨੇ ਪੁਰਖਾ ਕੁਛ ਮੰਗ ਲੈ, ਅੱਜ ਬਹੁਤ ਪ੍ਰਸੰਨ ਆ ਤੇਰੇ ਤੇ, ਅੱਜ ਸਾਡੀ ਬੜੀ ਖੁਸ਼ੀ ਹੈ ਤੇਰੇ ਬੋਲ ਸੁਣ ਕੇ, ਤੂੰ ਕੁਛ ਮੰਗ ਲੈ। ਭਾਈ ਸਾਹਿਬ ਦੀ ਮੰਗ ਮੈਂ ਤੁਹਾਡੇ ਸਾਹਮਣੇ ਰੱਖਾਂ। ਭਾਈ ਸਾਹਿਬ ਕਹਿੰਦੇ ਨੇ ਯਾ ਇਲਾਹੀ ਚਸ਼ਮੇ ਬੀਨਾਏ ਬਿਦੇ ਦਰ ਸਰਮ ਅਜ਼ ਇਸ਼ਕ ਸੌਦਾਏ ਬਿਦੇ। ਸੌਦਾਈ ਕਹਿੰਦੇ ਨੇ ਪਾਗਲ ਨੂੰ। ਨੰਦ ਲਾਲ ਕਹਿੰਦੇ ਨੇ ਇਹ ਦਿਲ ਦਿਮਾਗ ਐਸਾ ਪਿਆਰ ਨਾਲ ਭਰ ਦੇ, ਭਾਵਨਾ ਨਾਲ ਭਰ ਦੇ, ਐਸਾ ਭਗਤ ਬਣਾ ਦੇ, ਇੱਕ ਦਫਾ ਲੋਕੀ ਕਹਿ ਦੇਣ ਨੰਦ ਲਾਲ ਪਾਗਲ ਹੈ, ਸੌਦਾਈ ਹੈ। ਦਰ ਸਰਮ ਅਜ਼ ਇਸ਼ਕ ਸੌਦਾਏ ਬਿਦੇ। ਹੁਣ ਮੈਂ ਅਰਜ਼ ਕਰਾਂ, ਭਗਤ ਦੀ ਇਹ ਪਹਿਚਾਣ ਹੈ, ਕਾਰਨ ਜਗਤ ਪਾਗਲ ਕਹਿ ਦੇਗਾ। ਕੀ ਪਹਿਚਾਣ ਹੈ? ਪਾਗਲ ਕਹਿ ਦੇਗਾ। ਉਹਦੀ ਤਰਜ਼ ਜ਼ਿੰਦਗੀ, ਉਹਦਾ ਜੀਵਨ ਜਗਤ ਨਾਲ ਤਾਲਮੇਲ ਨਹੀਂ ਬਿਠਾਏਗਾ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਜਿਤਨੇ ਚਿਰ ਤੱਕ ਇਸ ਨੂੰ ਲੋਕੀ ਆਲਮ ਫਾਜ਼ਲ ਸਿਆਣਾ ਦਾਨਿਸ਼ਮੰਦ ਕਹਿ ਰਹੇ ਨੇ, ਅਜੇ ਉਰਾਰ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਦਰ ਸਰਮ ਅਜ਼ ਇਸ਼ਕ ਸੌਦਾਏ ਬਿਦੇ, ਐ ਮੇਰੇ ਪਾਤਸ਼ਾਹ ਐਸਾ ਪਿਆਰ ਦੇ, ਐਸੀ ਭਾਵਨਾ ਦੇ, ਐਸੀ ਭਗਤੀ ਦੇ, ਇੱਕ ਦਫਾ ਦੁਨੀਆ ਕਹਿ ਦੇ ਨੰਦ ਲਾਲ ਪਾਗਲ ਹੋ ਗਏ।
ਇਹ ਤੇ ਪਾਗਲ ਹੈ। ਜ਼ੌਕ ਕਹਿੰਦੇ ਨੇ, अच्छा हुआ दीवानगी काम आ गई अपने, वगरना हम ज़माने भर को समझाने कहाँ जाते। ਐ ਖੁਦਾ, ਤੇਰਾ ਲੱਖ ਲੱਖ ਸ਼ੁਕਰ ਕਿ ਪਾਗਲਪਣਾ ਬੜਾ ਕੰਮ ਆ ਗਿਆ। ਲੋਕਾਂ ਨੇ ਪਾਗਲ ਪਾਗਲ ਕਹਿਣਾ ਸ਼ੁਰੂ ਕੀਤਾ, ਸਾਡੀ ਜਾਨ ਬਚੀ, ਜਾਨ ਛੁੱਟੀ। ਕਿਸ ਕਿਸ ਨਾਲ ਮਗਜ਼ਮਾਰੀ ਕਰਦੇ, ਕਿਸ ਕਿਸ ਨਾਲ ਮੈਂ ਖਪਣਾ ਸੀ। ਕਹਿੰਦਾ ਜਾਨ ਬਚੀ। ਹੁਣ ਹਰ ਇੱਕ ਪਾਗਲ ਕਹਿੰਦਾ ਸਾਡੀ ਜਾਨ ਬਚ ਗਈ। ਕਿਸ ਕਿਸ ਨਾਲ ਸਿਰ ਖਪਾਈਏ। अच्छा हुआ दीवानगी काम आ गई अपने, वगरना हम ज़माने भर को समझाने कहाँ जाते। ਦੁਨੀਆ ਦੀ ਸਾਰੀ ਸਿਆਣਪ ਇਹਨਾਂ ਦੇ ਕਦਮਾਂ ਦੇ ਥੱਲੇ ਆਉਂਦੀ ਹੈ। ਪਾਗਲ ਗਿਆਨ ਤੋਂ ਅੱਗੇ ਦੀ ਦੁਨੀਆ ਕੀ ਹੈ, ਸਮਝ ਤੋਂ ਅੱਗੇ ਦੀ ਦੁਨੀਆ ਕੀ ਹੈ? ਭਾਵਨਾ ਹੈ, ਭਾਵਨਾ ਹੈ। ਸੁਣਨਾ ਹੈ ਸਮਝਣ ਵਾਸਤੇ, ਮੰਨਣਾ ਹੈ ਸਮਝ ਨੂੰ ਜੀਵਨ ਦਾ ਹਿੱਸਾ ਬਣਾਉਣ ਵਾਸਤੇ। ਹੁਣ ਇਸ ਤੋਂ ਨਿਕਲ ਜਾਣਾ ਹੈ, ਫਿਰ ਜੀਵਣਾ ਹੈ। ਭਾਵਨਾ, ਭਾਵ ਹੀ ਵਿਦਤੀ ਦੇਵਾ। ਉਪਨਿਸ਼ਦਾਂ ਦੇ ਰਿਸ਼ੀ ਕਹਿੰਦੇ ਨੇ, ਭਾਵਨਾ ਕਰਕੇ ਹੀ ਦੇਵ ਪ੍ਰਗਟ ਹੁੰਦਾ ਹੈ, ਪ੍ਰਭੂ ਪ੍ਰਗਟ ਹੁੰਦਾ ਹੈ। ਇਸ ਨੂੰ ਪਤੰਜਲੀ ਨੇ ਤਿੰਨ ਹਿੱਸਿਆਂ 'ਚ ਇੰਜ ਬਿਆਨ ਕੀਤਾ ਹੈ: ਧਾਰਨਾ, ਧਿਆਨ, ਸਮਾਧੀ। ਇਸ ਨੂੰ ਵਿਆਸ ਇੰਜ ਕਹਿੰਦੇ ਨੇ, ਸਰਵਣਨ, ਮਨਨ, ਨਿਧਿਆਸਨ। ਇਸੇ ਨੂੰ ਗੁਰੂ ਨਾਨਕ ਕਹਿੰਦੇ ਨੇ, ਸੁਣੀਏ, ਮੰਨੀਏ, ਮਨ ਕੀਤਾ ਭਾਉ। ਭਾਵਨਾ ਦੇ ਵਿੱਚ ਕੁਝ ਕਰਨਾ ਨਹੀਂ ਆਉਂਦਾ। ਪਿਆਰ ਨਿਰਵਿਚਾਰ ਅਵਸਥਾ ਹੈ, ਤੇ ਜਦ ਨਿਰਵਿਚਾਰ ਹੋ ਗਏ ਤਾਂ ਹੁਣ ਮਨ ਵੀ ਕੁਝ ਨਹੀਂ ਕਰ ਰਿਹਾ, ਤਨ ਤੇ ਕੁਝ ਨਹੀਂ ਕਰ ਰਿਹਾ, ਮਨ ਵੀ ਕੁਝ ਨਹੀਂ ਕਰ ਰਿਹਾ। ਇਸ ਨੂੰ ਕਹਿੰਦੇ ਨੇ ਅਕਰਮ। ਕਰਮ ਕਰਤ ਹੋਵੇ ਨਿਹਕਰਮ। ਕਰ ਕਰਕੇ ਇੱਕ ਦਿਨ ਉੱਥੇ ਪਹੁੰਚੇ ਜਿੱਥੇ ਕਰਨਾ ਨਹੀਂ ਹੈ। ਧਾਰਮਿਕ ਕਰਮ ਕਾਂਡ ਕਰ ਕਰਕੇ ਉੱਥੇ ਪਹੁੰਚੇ, ਉਸ ਦੇ ਵਿੱਚ ਪਹੁੰਚੇ ਜਿੱਥੇ ਇਸ ਤਰ੍ਹਾਂ ਦਾ ਧਰਮ ਵੀ ਨਹੀਂ ਹੈ। ਇਸ ਚੱਕਰ 'ਚ ਨਾ ਪਾਉਣਾ ਕਿ ਜਦ ਕੋਈ ਪ੍ਰਮਾਤਮਾ ਤੱਕ ਪਹੁੰਚੇਗਾ, ਉੱਥੇ ਕੋਈ ਮਸਜਿਦ ਜਿਹਾ ਉਸ ਦਾ ਘਰ ਹੋਵੇਗਾ, ਜਾਂ ਗੁਰਦੁਆਰੇ ਦੀ ਤਰ੍ਹਾਂ ਉਸ ਦੀ ਕੋਈ ਬਣਤਰ ਹੋਵੇਗੀ, ਜਾਂ ਮੰਦਰ ਦੀ ਤਰ੍ਹਾਂ ਕੋਈ ਬਣਿਆ ਹੋਇਆ ਉਸ ਦਾ ਘਰ ਹੋਵੇਗਾ, ਉਹਦੇ 'ਚ ਪ੍ਰਭੂ ਮਿਲੇਗਾ। ਇਸ ਚੱਕਰ 'ਚ ਨਾ ਪੈਣਾ। ਇਸ ਤਰ੍ਹਾਂ ਦੀ ਖੇਡ ਨਹੀਂ ਹੈ। ਇਸ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਹੇ ਪ੍ਰਭੂ, ਨਮਸਕਾਰ ਹੈ ਤੈਨੂੰ, ਤੇਰਾ ਕੋਈ ਮਜ਼ਹਬ ਨਹੀਂ। ਨਮਸਤਸਤ ਅਜਬੇ ਨਮਸਤੰ ਅਮਜਬੇ। ਅਕਰਮ ਹੈ, ਅਧਰਮ ਹੈ, ਤੂੰ ਕੁਝ ਵੀ ਨਹੀਂ ਕਰਦਾ। ਸੰਸਾਰ ਦੇ ਵਿੱਚ ਅੱਜ ਤੱਕ ਜੋ ਕੁਝ ਮਿਲਿਆ ਹੈ, ਮਨੁੱਖ ਨੂੰ ਕਰ ਕਰਕੇ ਮਿਲਿਆ ਹੈ।
ਔਰ ਬਾਹਰ ਕਾਲ ਹੈ, ਕਾਲ ਦੇ ਵਿੱਚ ਕਰ ਕਰਕੇ ਮਿਲਦਾ ਹੈ। ਔਰ ਜੋ ਕੁਝ ਮਿਲਿਆ ਹੈ, ਬਾਹਰੋਂ ਮਿਲਿਆ ਹੈ। ਤਾਂ ਹੁਣ ਮਨੁੱਖ ਦਾ ਇਹ ਖਿਆਲ ਬਣ ਗਿਆ ਪਰਮਾਤਮਾ ਬਾਰੇ ਵੀ ਕਿ ਪਰਮਾਤਮਾ ਵੀ ਮਿਲੇਗਾ, ਬਾਹਰੋਂ ਮਿਲੇਗਾ ਤੇ ਕਰਕੇ ਮਿਲੇਗਾ, ਕੁਝ ਕਰਦਿਆਂ ਹੀ ਮਿਲੇਗਾ। ਹੁਣ ਮੈਂ ਅਰਜ਼ ਕਰਾਂ, ਕਰਕੇ ਨਹੀਂ ਮਿਲੇਗਾ। ਅਗਰ ਕਰਕੇ ਮਿਲਦਾ ਹੈ ਤਾਂ ਮੇਰਾ ਕਰਨਾ ਬਹੁਤ ਵੱਡਾ ਹੈ, ਪਰਮਾਤਮਾ ਕੁਝ ਵੀ ਨਹੀਂ ਹੈ। ਤੇ ਜੇ ਕਰਕੇ ਮਿਲਦਾ ਹੈ ਤਾਂ ਫਿਰ ਉਸ ਦਾ ਹਿਸਾਬ ਕਿਤਾਬ ਹੈ, ਉਹਦਾ ਲੇਖਾ ਹੈ, ਉਹ ਤੇ ਮੇਰੀ ਗਿਣਤੀ 'ਚ ਆ ਗਿਆ, ਪਕੜ ਦੇ 'ਚ ਆ ਗਿਆ। ਫਿਰ ਮੇਰਾ ਕਰਮ ਵੱਡਾ ਹੈ, ਪਰਮਾਤਮਾ ਨਹੀਂ ਵੱਡਾ। ਕਰ ਕਰਕੇ ਨਹੀਂ ਮਿਲੇਗਾ। ਅਕਰਮ ਹੈ, ਅਧਰਮ ਹੈ, ਕਰਮ ਕਰਤ ਹੋਵੇ ਨਿਹਕਰਮ। ਕਰਮ ਕਰ ਕਰਕੇ ਇੱਕ ਦਿਨ ਨਿਸ਼ਕਰਮ ਹੋ ਜਾਏ। ਪਿਆਰ ਦੇ ਵਿੱਚ, ਭਾਵਨਾ ਦੇ ਵਿੱਚ ਕੋਈ ਕਰਮ ਨਹੀਂ ਆਉਂਦਾ, ਜੀਵਣਾ ਆਉਂਦਾ ਹੈ, ਹੋਣਾ ਆਉਂਦਾ ਹੈ। ਐਸਾ ਮਨੁੱਖ, ਤੁਸੀਂ ਆਖੋਗੇ ਫਿਰ ਕੁਝ ਨਹੀਂ ਕਰਦਾ? ਸਭ ਕੁਝ ਕਰਦਾ ਹੋਇਆ ਪ੍ਰਤੀਤ ਹੋਵੇਗਾ। ਇਹ ਵੀ ਮੈਂ ਅਰਜ਼ ਕਰ ਦਿਆਂ।